ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਜੀ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਸੋ ਅੱਜ ਵਾਲੇ ਵਲੌਗ ਵਿੱਚ ਆਪਾਂ ਤੁਹਾਨੂੰ ਬੜਾ ਹੀ ਇੰਟਰਸਟਿੰਗ ਆ ਵਲੌਗ ਕਰ ਰਹੇ ਹਾਂ। ਇਹਦੇ ਵਿੱਚ ਆਪਾਂ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ ਕਿ ਆਪਾਂ ਘਰ ਵਿੱਚ ਦੇਸੀ ਘਿਓ ਕਿੱਦਾਂ ਬਣਾ ਸਕਦੇ ਹਾਂ। ਜਿਵੇਂ ਕਿ ਆਪਾਂ ਬਾਜ਼ਾਰੋਂ ਲੈਂਦੇ ਦੇਸੀ ਘਿਓ, ਪਤਾ ਨਹੀਂ ਕਿਵੇਂ ਦਾ, ਮਾੜਾ ਕਿ ਚੰਗਾ ਹੀ ਆ, ਕਿਵੇਂ ਦਾ ਕਿਵੇਂ ਦਾ ਨਹੀਂ। ਖਾਸ ਕਰਕੇ ਜ਼ਿਆਦਾਤਰ ਬਾਜ਼ਾਰ ਵਿੱਚੋਂ ਨਕਲੀ ਚੀਜ਼ਾਂ ਮਿਲਦੀਆਂ। ਤੇ ਅੱਜ ਆਪਾਂ ਤੁਹਾਨੂੰ ਘਰੇ ਮਲਾਈ ਦੁੱਧ ਤੋਂ ਇਕੱਠੀ ਕਰਕੇ ਦੇਸੀ ਘਿਓ ਬਣਾਉਣਾ ਸਿਖਾਵਾਂਗੇ ਦੋਸਤੋ। ਆਇਓ ਫਿਰ ਆਪਾਂ ਬਣਾਉਣੇ ਦੇਸੀ ਘਿਓ। ਜਿਵੇਂ ਕਿ ਦੋਸਤੋ, ਇੱਕ ਆਹ ਮਲਾਈ ਦਾ ਡੂਨਾ, ਇਹਨੂੰ ਆਪਾਂ ਕੱਢ ਲੈਣ ਲੱਗੇ ਆ ਬਾਹਰ। ਤੇ ਆਪਣੇ ਕਮੈਂਟਾਂ ਵਿੱਚ ਵਿਚਾਰ ਜ਼ਰੂਰ ਦਿਓ ਜੀ। ਠੀਕ ਹੈ ਦੋਸਤੋ। ਫਾਈਨਲੀ ਆਪਾਂ ਮਲਾਈ ਕੱਢ ਲਈ ਹੈ, ਠੀਕ ਹੈ। ਤੇ ਇਹ ਆ ਗਈ ਮਲਾਈ, ਤੇ ਇਹਨੂੰ ਨਾ ਆਪਾਂ ਇਦਾਂ ਇਦਾਂ ਕਰਕੇ ਨਾ ਇਹਨੂੰ ਮਸਲੀ ਜਾਣਾ ਹੈ, ਠੀਕ ਹੈ। ਤਾਂ ਇਹਦੇ ਵਿੱਚ ਨਾ ਇੱਕ ਕਣੀ ਬਣ ਜੂਗੀ ਤੇ ਉਸ ਤੋਂ ਫਿਰ ਬਣੂਗਾ ਮੱਖਣ, ਠੀਕ ਹੈ। ਇਹਨੂੰ ਆਪਾਂ ਇਦਾਂ ਇਦਾਂ ਕਰੀ ਜਾਣਾ। ਜਿੱਦਾਂ ਆਪਾਂ ਆਟਾ ਨਹੀਂ ਗੁੰਨਦੀਆਂ ਆਪਣੀਆਂ ਲੇਡੀਜ਼, ਉਦਾਂ ਆਪਾਂ ਇਹਨੂੰ ਕਰੀ ਜਾਣਾ। ਅੱਜ ਲੱਗਦਾ ਛੇਤੀ ਬਣ ਜਾਊਗਾ। ਇਦਾਂ ਇਦਾਂ ਕਰਕੇ ਦੋਸਤੋ ਇਹਨੂੰ ਨਾ ਕਰੀ ਜਾਣਾ ਤੇ ਇਹਦੇ ਵਿੱਚ ਨਾ ਮੱਖਣ ਨਿਕਲਣਾ ਚਾਲੂ ਹੋ ਜਾਊਗਾ, ਜਿਹੜਾ ਕਿ ਮਹਾਰਾਜ ਕ੍ਰਿਸ਼ਨ ਮੱਖਣ ਖਾਂਦੇ ਹੁੰਦੇ ਸੀ, ਉਹ ਨਿਕਲਣਾ ਚਾਲੂ ਹੋ ਜਾਊਗਾ, ਠੀਕ ਹੈ।
ਦੇਖੋ ਦੋਸਤੋ, ਆ ਮਲਾਈ ਤੋਂ ਆ ਉੱਪਰ ਨਾ ਕਣੀ ਜਿਹੀ ਬਣ ਗਈ ਹੈ। ਹੁਣ ਇਹਦੇ ਵਿੱਚੋਂ ਨਿਕਲਣਾ ਮੱਖਣ। ਸੋ ਦੋਸਤੋ, ਫਾਈਨਲੀ ਸਾਡਾ ਮੱਖਣ ਤਿਆਰ ਹੋ ਗਿਆ ਨਿਕਲ ਕੇ। ਆਹ ਵੇਖੋ ਦੋਸਤੋ, ਠੀਕ ਹੈ। ਤੇ ਹੁਣ ਇਸ ਨੂੰ ਅਸੀਂ ਅੱਗ ਤੇ ਰੱਖਣ ਲੱਗੇ ਆਂ। ਠੀਕ ਹੈ ਦੋਸਤੋ, ਤੇ ਆਪਾਂ ਹੁਣ ਇਹਨੂੰ ਅੱਗ ਤੇ ਰੱਖਣ ਲੱਗੇ ਆਂ। ਸਿਲੰਡਰ ਲਿਆ ਉਬਾਲ ਤੇ ਗੈਸ ਚੱਲਦੀ ਪਈ ਹੈ ਤੇ ਹੁਣ ਮੈਂ ਰੱਖਣ ਲੱਗਾ ਇਸ ਦੇ ਉੱਪਰ ਇਸ ਨੂੰ। ਠੀਕ ਹੈ ਦੋਸਤੋ, ਮਾਈ YouTube family, ਤੇ ਆ ਅਸੀਂ ਹੁਣ ਉੱਪਰ ਰੱਖ ਦਿੱਤਾ ਆਪਣਾ ਮੱਖਣ ਦਾ ਪੇੜਾ। ਠੀਕ ਹੈ, ਤੇ ਚੱਲਦਾ ਪਿਆ ਗੈਸ ਸਿਲੰਡਰ। ਤੇ ਆਹ ਵੇਖੋ, ਪਿਘਲਣਾ ਚਾਲੂ ਹੋ ਗਿਆ। ਤੇ ਇਸ ਨੂੰ ਹੁਣ ਜਿੱਦਾਂ ਜਿੱਦਾਂ ਸੇਕ ਲੱਗੂਗਾ ਨਾ, ਉਵੇਂ ਉਵੇਂ ਵਿੱਚ ਘਿਓ ਬਣਦਾ ਜਾਣਾ। ਤੇ ਆ ਅਮਨਦੀਪ ਕੌਰ ਭੱਜ ਗਈ ਪਾਸੇ, ਕਹਿੰਦੀ ਮੈਂ ਅਜੇ ਨਹਾਤੀ ਨਹੀਂ ਕਿ ਮੇਰੀ ਵੀਡੀਓ ਨਾ ਵਿੱਚ ਲਿਆਵੀਂ। ਠੀਕ ਹੈ, ਤੇ ਅਮਨ ਨਾ ਭਾਂਡੇ ਖੜਕਾ, ਭਾਂਡੇ ਨਾ ਖੜਕਾ। ਤੇ ਦੋਸਤੋ, ਆ ਬਣ ਰਿਹਾ। ਠੀਕ ਹੈ ਜੀ। ਸੋ ਦੋਸਤੋ, ਤੁਸੀਂ ਦੇਖ ਸਕਦੇ ਜੇ ਘਿਓ ਪਿਘਲਣਾ ਚਾਲੂ ਹੋ ਗਿਆ ਮੱਖਣ, ਤੇ ਇਸੇ ਮੱਖਣ ਤੋਂ ਹੁਣ ਬਣੇਗਾ ਘਿਓ। ਠੀਕ ਹੈ ਜੀ। ਸੋ ਦੋਸਤੋ, ਤੁਸੀਂ ਦੇਖ ਰਹੇ ਜੇ ਕਿ ਹੁਣ ਬਣ ਰਿਹਾ ਘਿਓ ਆਪਣਾ। ਠੀਕ ਹੈ, ਤੇ ਜਦੋਂ ਵੀ ਆਪਾਂ ਇਹ ਘਿਓ ਬਣਾਉਣਾ ਦੋਸਤੋ, ਵਿੱਚ ਨਾ ਆਪਾਂ ਇੱਦਾਂ ਇੱਦਾਂ ਕਰਕੇ ਨਾ ਆਪਾਂ ਜਿਹੜੀ ਕੜਛੀ ਆ ਉਹ ਕੜਾਹੀ ਦੇ ਵਿੱਚ ਆਪਾਂ ਮਾਰੀ ਹੀ ਜਾਣੀ ਆ, ਕਿਉਂਕਿ ਜੋ ਆਪਣਾ ਦੇਸੀ ਘਿਓ ਆ ਉਹ ਆਪਣਾ ਕੜਾਹੀ ਦੇ ਨਾਲ ਨਾ ਲੱਗੇ ਥੱਲੇ। ਜੇਕਰ ਘਿਓ ਥੱਲੇ ਲੱਗੇਗਾ ਤੇ ਉਹ ਫਿਰ ਕਾਲਾ ਹੋ ਜਾਊਗਾ, ਕੜਾਹੀ ਆਪਣੀ ਸੜ ਜਾਊਗੀ। ਠੀਕ ਹੈ ਦੋਸਤੋ, ਇਹਨੂੰ ਆਪਾਂ ਇੱਦਾਂ ਇੱਦਾਂ ਕਰਕੇ ਮਾਰੀ ਜਾਣਾ ਤੇ ਫਾਈਨਲੀ ਆਪਣਾ ਘਿਓ ਬਣਦਾ ਆਪਾਂ ਦੇਖ ਸਕਦੇ ਹਾਂ। ਆਹ ਦੇਖੋ ਇੱਧਰ ਆ ਸਾਈਡ ਤੇ, ਠੀਕ ਹੈ, ਤੇ ਆ ਵਿੱਚ ਘਿਓ ਆ ਤੇ ਇਸ ਨੇ ਨਾ ਨਿੱਤਰ ਕੇ ਤੇ ਤਾਂ ਆ ਜਾਣਾ ਘਿਓ ਨੇ, ਤੇ ਜਿਹੜੀ ਜੋ ਛਿੱਡੀ ਹੋਊਗੀ ਨਾ ਉਹ ਆਪਣੀ ਥੱਲੇ ਬਹਿ ਜਾਊਗੀ। ਠੀਕ ਹੈ ਦੋਸਤੋ, ਇੱਦਾਂ ਇੱਦਾਂ ਕਰਕੇ ਆਪਾਂ ਵਿੱਚ ਨਾ ਆਪਣੀ ਜੋ ਕੜਛੀ ਆ ਉਹ ਆਪਾਂ ਜ਼ਰੂਰ ਮਾਰਦੇ ਰਹਿਣਾ।
ਸੋ ਦੋਸਤੋ, ਤੁਸੀਂ ਵੇਖ ਸਕਦੇ ਕਿ ਫਾਈਨਲੀ ਆਪਣਾ ਘਿਓ ਜਿਹੜਾ ਉਹ ਬਣ ਕੇ ਤਿਆਰ ਹੋ ਚੁੱਕਾ ਆ। ਠੀਕ ਹੈ ਦੋਸਤੋ, ਆ ਵੇਖੋ, ਇਹ ਆ ਦੇਸੀ ਘਿਓ ਫਰੈਸ਼ ਅਤੇ ਸ਼ੁੱਧ। ਤੇ ਜਦੋਂ ਵੀ ਦੇਸੀ ਘਿਓ ਬਣਾਉਣਾ ਹੋਵੇ, ਤੁਸੀਂ ਇਸ ਤਰ੍ਹਾਂ ਹੀ ਬਣਾਉਣਾ ਹੈ। ਤੇ ਆ ਹੁਣ ਜਿਹੜੀ ਆ ਛਿੱਡੀ ਹੈ, ਇਹ ਫਾਈਨਲੀ ਹੁਣ ਥੱਲੇ ਬਹਿ ਜਾਊਗੀ। ਠੀਕ ਹੈ ਦੋਸਤੋ, ਤੇ ਆਪਾਂ ਤੁਹਾਨੂੰ ਬਾਹਰ ਕੱਢ ਕੇ ਵਿਖਾਉਣੇ ਆ ਕਿਸੇ ਬਰਤਨ ਦੇ ਵਿੱਚ ਪਾ ਕੇ ਦੇਸੀ ਘਿਓ ਕਿ ਕਿੰਨਾ ਕੁ ਆਪਣਾ ਨਿਕਲਿਆ ਹੈ। ਸੋ ਦੋਸਤੋ, ਫਾਈਨਲੀ ਆਪਣਾ ਦੇਸੀ ਘਿਓ ਨਿਕਲ ਕੇ ਤਿਆਰ ਹੋ ਗਿਆ ਹੈ। ਆ ਤੁਸੀਂ ਵੇਖ ਸਕਦੇ ਜੇ, ਠੀਕ ਹੈ। ਆ ਵੇਖੋ, ਇੱਧਰ ਦੇਖੋ, ਸ਼ੁੱਧ ਦੇਸੀ ਘਿਓ, ਠੀਕ ਹੈ। ਤੇ ਇਦਾਂ ਕਰਕੇ ਨਾ, ਇਦਾਂ ਆਪਾਂ ਇੱਕ ਪੋਣੀ ਲੈਣੀ ਹੈ ਤੇ ਕੜਛੀ ਦੇ ਨਾਲ ਪੁਣੀ ਜਾਣਾ ਦੇਸੀ ਘਿਓ। ਤੇ ਨਾਲੇ ਅੱਜ ਮੈਂ ਆਪਣੀ ਵਾਈਫ ਨੂੰ ਕਹਿੰਦਾ ਕਿ ਨਾਲ ਵਿੱਚ ਆ ਵੀਡੀਓ ਦੇ, ਜਿਵੇਂ ਕਿ ਤੁਹਾਨੂੰ ਦੱਸਿਆ, ਉਹ ਕਹਿੰਦੀ ਮੈਂ ਅੱਜ ਨਾ ਨਹਾਤੀ ਨਹੀਂ ਗੀ, ਮੈਂ ਨਹੀਂ ਵਿੱਚ ਆਉਣਾ। ਫੋਨ ਇਸ ਟਾਈਮ ਉਹਨੇ ਫੜਿਆ ਹੋਇਆ ਹੈ, ਠੀਕ ਹੈ। ਜ਼ਿਆਦਾਤਰ ਨਾ ਇਹ ਸ਼ਾਰਟ ਬਣਾ ਕੇ ਹੀ ਖੁਸ਼ ਹੈ, ਵੀਡੀਓ ਦੇ ਵਿੱਚ ਨਹੀਂ ਆਉਂਦੀ। ਕੋਈ ਨਹੀਂ, ਹੌਲੀ ਹੌਲੀ ਹੋ ਜੂ ਟ੍ਰੇਨਡ। ਜੀ, ਚਲੋ। ਆ ਵੀ ਵਿਖਾ, ਗਾਂਹ ਕਰਨਾ ਫੋਨ। ਚੱਲ ਇੱਧਰ, ਇੱਧਰ ਕਰੋ। ਸੋ ਦੋਸਤੋ, ਆਪਾਂ ਹੁਣ ਤੁਹਾਨੂੰ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਵਿੱਚ। ਤਬ ਤੱਕ ਲਈ ਸਤਿ ਸ੍ਰੀ ਅਕਾਲ।